ਲਓ ਜੀ, ਆ ਦੇਖ ਸਕਦੇ ਹੋ ਇੱਥੇ ਸੂਟ ਪਏ ਨੇ ਹਨਾ। ਇਸ ਤਰ੍ਹਾਂ ਦੇ ਸੂਟ ਸੇਲ ਦੇ ਵਿੱਚੋਂ ਜਿਹੜੇ ਮਿਲ ਜਾਂਦੇ ਨੇ 200-200 ਰੁਪਈਆਂ ਦੇ ਵਿੱਚ, 250-250 ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਪਟਿਆਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਟਿਆਲੇ ਦੀ ਸੰਡੇ ਸੇਲ ਦਿਖਾਵਾਂਗੇ, ਜੋ ਕਿ ਹਰੇਕ ਐਤਵਾਰ ਅਦਾਲਤ ਬਾਜ਼ਾਰ ਦੇ ਵਿੱਚ ਲੱਗਦੀ ਹੈ। ਬਹੁਤ ਭਾਰੀ ਸੇਲ ਹੁੰਦੀ ਹੈ ਇਹ ਕੱਪੜਿਆਂ ਦੀ, ਸੂਟਾਂ ਦੀ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਜੀ ਆਪਾਂ ਅਦਾਲਤ ਬਾਜ਼ਾਰ ਦੇ ਵਿੱਚ, ਸਾਰੀ ਸੇਲ ਤੁਹਾਨੂੰ ਦਿਖਾਉਣੇ ਆ ਜਿਹੜੀ ਕਿ ਐਤਵਾਰ ਦੇ ਦਿਨ ਲੱਗਦੀ ਹੈ। ਤੇ ਬਹੁਤ ਵੱਡੀ ਸੇਲ ਹੁੰਦੀ ਹੈ ਕੱਪੜਿਆਂ ਦੀ, ਸੂਟਾਂ ਦੀ ਹਨਾ। ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਇੱਥੋਂ ਕੱਪੜੇ ਜਿਹੜੇ ਮਿਲਦੇ ਨੇ ਤੇ ਰਸ਼ ਵੀ ਬਹੁਤ ਹੁੰਦਾ, ਕਰਾਊਡ ਬਹੁਤ ਹੁੰਦਾ ਇਹ ਸੇਲ ਦੇ ਵਿੱਚ। ਤੇ ਐਵੇਂ ਸਾਰੀ ਮਾਰਕੀਟ ਦੇ ਵਿੱਚ ਜਿਹੜੀ ਸੇਲ ਲੱਗਦੀ ਆ, ਤੁਸੀਂ ਦੇਖ ਸਕਦੇ ਹੋ ਕੱਪੜੇ ਪਏ ਨੇ ਹਨਾ, ਤੌਲੀਏ ਪਏ ਨੇ। ਆ ਲਓ ਜੀ, ਆ ਬੈੱਡ ਸ਼ੀਟਾਂ ਪਈਆਂ ਨੇ, ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਸਾਰਾ ਸਮਾਨ ਹੁੰਦਾ ਇਹ ਸੇਲ ਦੇ ਵਿੱਚ। ਲਓ ਜੀ, ਆਹ ਜਿਵੇਂ ਸੂਟ ਪਏ ਨੇ ਇੱਥੇ ਦੇਖ ਸਕਦੇ ਹੋ। ਕੀ ਕੀ ਰੇਟ ਲਾਏ ਨੇ ਜੀ ਸੂਟ?
ਸੂਟ ਜੀ 200 ਰੁਪਏ ਵੀ ਹੈ, 250 ਵੀ ਹੈ ਜੀ, 300 ਵੀ ਹੈ ਜੀ।
ਠੀਕ ਹੈ ਜੀ, 200 ਰੁਪਏ, 250 ਰੁਪਏ ਸੂਟ ਤੁਹਾਨੂੰ ਇੱਥੋਂ ਮਿਲ ਜਾਣਗੇ।
ਇਹ ਵੈਰੀਫਾਈ ਕਰ ਰਹੇ ਹੋ ਜੀ?
ਲਓ ਜੀ, ਆ ਦੇਖ ਸਕਦੇ ਹੋ ਇੱਥੇ ਸੂਟ ਪਏ ਨੇ ਹਨਾ। ਇਸ ਤਰ੍ਹਾਂ ਦੇ ਸੂਟ ਸੇਲ ਦੇ ਵਿੱਚੋਂ ਜਿਹੜੇ ਮਿਲ ਜਾਂਦੇ ਨੇ 200-200 ਰੁਪਈਆਂ ਦੇ ਵਿੱਚ, 250-250 ਦੇ ਵਿੱਚ। ਲਓ ਜੀ, ਦੇਖ ਸਕਦੇ ਹੋ ਇਸ ਤਰ੍ਹਾਂ ਦਾ ਸਾਰਾ ਕੱਪੜਾ ਹੁੰਦਾ। ਜਿਵੇਂ ਸਾਹਮਣੇ ਕੁੜਤੇ ਦੇਖ ਸਕਦੇ ਹੋ ਨਾ, ਡਿਸਪਲੇ ਕੀਤੇ ਹੋਏ ਨੇ। ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਇੱਥੋਂ ਕੁੜੀਆਂ ਵਾਲੇ ਕੱਪੜੇ ਜਿਹੜੇ ਮਿਲ ਜਾਂਦੇ ਨੇ। ਆਹ ਵੀ ਸੂਟ ਪਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਇੱਥੇ ਕੁੜਤੇ ਲੱਗੇ ਹੋਏ ਨੇ। ਜਿਵੇਂ ਕੀ ਰੇਟ ਆ ਬਾਈ ਕੁੜਤਿਆਂ ਦਾ?
ਅੱਡ ਅੱਡ ਹੈ, ਲੌਂਗ 250 ਹੈ, ਸ਼ੋਰਟ 200 ਹੈ।
ਅੱਛਾ ਜੀ, ਠੀਕ ਹੈ, 250, 200 ਐਵੇਂ ਦੇ ਵਿੱਚ ਤੁਹਾਨੂੰ ਕੁੜਤੇ ਮਿਲ ਜਾਣਗੇ।
ਆ 300।
ਆ ਜਿਵੇਂ 300-300 ਰੁਪਏ ਵਾਲੇ ਦੇਖ ਸਕਦੇ ਹੋ ਤੁਸੀਂ ਹਨਾ। ਲਓ ਜੀ, ਦੇਖ ਸਕਦੇ ਹੋ।
ਆਹ ਸੂਟ ਹੈ 250।
ਇਹ ਪੂਰਾ ਸੂਟ ਆ, ਇਹਦਾ ਕੀ ਪ੍ਰਾਈਸ ਆ ਬਾਈ?
ਹਾਂਜੀ, ਅੱਡ ਅੱਡ ਹੈ, ਪਟਿਆਲਾ ਦਾ ਹੈਗਾ 450, ਆਹ 350।
ਠੀਕ ਠੀਕ ਹੈ ਜੀ, ਠੀਕ ਹੈ। ਐਵੇਂ ਦੇ ਤੁਹਾਨੂੰ ਇੱਥੋਂ ਸੂਟ ਮਿਲ ਜਾਣਗੇ ਹਨਾ। ਜਿਵੇਂ ਪੂਰੇ ਸੂਟ ਹੋ ਗਏ ਆ, ਇਕੱਲੇ ਕੁੜਤੇ ਹੋ ਗਏ, ਐਵੇਂ ਦਾ ਸਾਰਾ ਕੱਪੜਾ ਇੱਥੋਂ ਤੁਹਾਨੂੰ ਜਿਹੜਾ ਸੇਲ ਦੇ ਵਿੱਚੋਂ ਮਿਲ ਜੂ। ਤੇ ਚੱਲਦੇ ਆ ਅਗਲੇ ਵਾਲੇ ਪਾਸੇ, ਹੋਰ ਦੇਖਦੇ ਆ ਆਪਾਂ ਜਾ ਕੇ। ਇਹ ਸਾਰੀ ਮਾਰਕੀਟ ਦੇ ਵਿੱਚ ਸੇਲ ਲੱਗੀ ਹੁੰਦੀ ਹੈ, ਕੱਪੜੇ ਹੁੰਦੇ ਨੇ ਤੇ ਜਵੈਲਰੀ ਵੀ ਹੁੰਦੀ ਹੈ। ਜਵੈਲਰੀ ਦੀ ਸੇਲ ਵੀ ਜਿਹੜੀ ਹੁੰਦੀ ਹੈ। ਇੱਥੇ ਸੂਟ ਦੇਖ ਸਕਦੇ ਹੋ ਤੁਸੀਂ ਪਏ। ਲਓ ਜੀ, ਇਸ ਤਰ੍ਹਾਂ ਦਾ ਕੱਪੜਾ ਸਾਰਾ ਸੇਲ ਦੇ ਵਿੱਚ ਹੁੰਦਾ ਆ। ਜਿਵੇਂ ਪੰਜਾਬੀ ਜੁੱਤੀਆਂ ਹਨਾ। ਲਓ ਜੀ, ਪੰਜਾਬੀ ਜੁੱਤੀਆਂ ਵੀ ਸੇਲ ਦੇ ਵਿੱਚ ਜਿਹੜੀਆਂ ਮਿਲ ਜਾਂਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਜਿਵੇਂ ਆਪਾਂ ਦੱਸ ਰਹੇ ਸੀਗੇ ਕਿ ਕੱਪੜੇ ਦੇ ਨਾਲ ਨਾਲ ਜਵੈਲਰੀ ਵੀ ਹੁੰਦੀ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆ ਇੱਥੇ ਤੁਸੀਂ ਦੇਖ ਸਕਦੇ ਹੋ ਕੱਪੜਾ ਬਾਹਰ ਲਾਇਆ ਹੋਇਆ ਹਨਾ ਕੱਢ ਕੇ। ਆਹ ਸੂਟ ਪਏ ਨੇ। ਲਓ ਜੀ, ਆਹ 30 ਰੁਪਏ ਮੀਟਰ ਆ ਬਾਈ, ਆਹ 30 ਰੁਪਏ ਮੀਟਰ ਆ ਜਿਹੜਾ ਕੱਪੜਾ ਪਿਆ ਹਨਾ ਸਾਰਾ, ਦੇਖ ਸਕਦੇ ਹੋ। ਤੇ ਆਹ ਸੂਟ ਕੀ ਪ੍ਰਾਈਸ ਆ ਬਾਈ?
ਇਹ 500 ਦੇ ਦੋ ਸੂਟ ਹੈ ਜੀ।
500 ਦੇ ਦੋ ਸੂਟ ਨੇ, ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰੇ ਕਲਰ ਹੈਗੇ ਨੇ ਇੱਥੇ। ਇਸ ਤਰ੍ਹਾਂ ਦੇ ਤੁਹਾਨੂੰ ਕੱਪੜੇ ਸੂਟ ਹਨਾ ਇੱਥੋਂ ਸੇਲ ਦੇ ਵਿੱਚੋਂ ਜਿਹੜੇ ਮਿਲਣਗੇ। ਇਹ ਜਿਹੜਾ ਸੂਟਾਂ ਦਾ ਪ੍ਰਾਈਸ ਹੁੰਦਾ ਉਹ ਇੰਨਾ ਕੁ ਹੁੰਦਾ, 300-400 ਰੁਪਈਆਂ ਦੇ ਵਿੱਚ ਤੁਹਾਨੂੰ ਸੂਟ ਜਿਹੜੇ ਮਿਲ ਜਾਂਦੇ ਨੇ। ਆ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਹਨਾ ਸੂਟ ਲਾਏ ਹੋਏ ਨੇ। ਇਹ ਵੀ ਆਪਾਂ ਬਾਈ ਉਹਨਾਂ ਤੋਂ ਪ੍ਰਾਈਸ ਪੁੱਛਦੇ ਹਾਂ। ਕੀ ਪ੍ਰਾਈਸ ਆ ਬਾਈ ਸੂਟਾਂ ਦਾ?
ਅੱਛਾ, 250-250 ਰੁਪਏ ਦੇ ਵਿੱਚ ਸੂਟ ਨੇ, ਦੇਖ ਸਕਦੇ ਹੋ। ਬਹੁਤ ਸਾਰੇ ਕਲਰ ਨੇ ਇੱਥੇ। ਲਓ ਜੀ, ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜਾਂਦੀ ਆ ਇੱਥੇ ਸੂਟਾਂ ਦੀ, ਦੇਖ ਸਕਦੇ ਹੋ। ਇਹ 450।
ये चुन्नी साथ है इसके।
ਅੱਛਾ, ਇਹਦੇ ਨਾਲ ਚੁੰਨੀ ਹੈ, ਇਹ 450 ਦਾ ਬਾਈ ਕਹਿੰਦੇ। ਬਾਕੀ ਕਲਰ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸਾਰੇ ਕਲਰ ਨੇ ਇਹਦੇ 'ਚ। ਲਓ ਜੀ, ਹੋਰ ਬਹੁਤ ਸਾਰੇ ਇੱਥੇ ਸੂਟ ਨੇਗੇ। ਤੇ ਇੱਧਰ ਜਿਵੇਂ ਆ ਜੁਐਲਰੀ ਆ ਗਈ ਹੈ ਨਾ, ਲਓ ਜੀ, ਐਵੇਂ ਦੀਆਂ ਚੀਜ਼ਾਂ ਵੀ ਇਹ ਸੇਲ ਦੇ ਵਿੱਚੋਂ ਜਿਹੜੀਆਂ ਮਿਲ ਜਾਂਦੀਆਂ ਨੇ, ਦੇਖ ਸਕਦੇ ਹੋ। ਇਹ ਕੀ ਪ੍ਰਾਈਸ ਆ ਬਾਈ ਇਹਨਾਂ ਦਾ?
ਇਹ 100 150।
ਅੱਛਾ, 100, 150, ਇਹ 50-50 ਰੁਪਏ ਜਿਹੜੇ ਥੱਲੇ ਲੱਗੇ ਹੋਏ ਨੇ, ਦੇਖ ਸਕਦੇ ਹੋ।
ਆ ਵੀ 50
ਇੱਧਰ ਵੀ ਕੁਛ ਆ ਲੱਗੀ ਹੋਈ ਆ ਨਾ ਏਅਰਿੰਗਸ ਵਗੈਰਾ, ਇਹ ਸਾਰੇ 50-50 ਰੁਪਏ ਦੇ ਵਿੱਚ ਨੇ। ਐਵੇਂ ਦਾ ਕੁਛ ਵੀ ਸਾਰਾ ਸਮਾਨ ਹੁੰਦਾ ਸੇਲ ਦੇ ਵਿੱਚ ਕੱਪੜਿਆਂ ਦੇ ਨਾਲ। ਜਿਵੇਂ ਇੱਧਰੋਂ ਬਾਕੀ ਆ ਸਾਰੀ ਜੁਐਲਰੀ ਦਿਖਾਈ ਹੈ। ਇਹਦਾ ਕੀ ਪ੍ਰਾਈਸ ਆ ਬਾਈ?
50 50।
ਇਹ 50-50 ਰੁਪਏ। ਆ ਵੀ 50-50 ਰੁਪਏ ਦੇ ਵਿੱਚ ਨੇ, ਦੇਖ ਸਕਦੇ ਹੋ ਤੁਸੀਂ।
ਪਾਇਲਾਂ 50।
ਅੱਛਾ, ਇਹ ਝਾਂਜਰਾਂ ਦੇਖ ਸਕਦੇ ਹੋ, 50-50 ਰੁਪਏ ਦੇ ਵਿੱਚ ਮਿਲ ਜਾਣਗੀਆਂ। ਇੱਥੋਂ ਆ ਕੇ ਤੁਸੀਂ ਐਤਵਾਰ ਦੇ ਦਿਨ ਜਿਹੜੀਆਂ ਲੈ ਸਕਦੇ ਹੋ ਹਨਾ। ਬਹੁਤ ਇੱਥੇ ਕੁਆਂਟੀਟੀ ਹੁੰਦੀ ਆ ਕੱਪੜੇ ਦੀ, ਜੁਐਲਰੀ ਦੀ। ਆ ਕੁਛ ਪਜਾਮੇ ਦੇਖ ਸਕਦੇ ਹੋ ਲਾਏ ਹੋਏ ਨੇ ਹਨਾ। ਲਓ ਜੀ, ਆ ਇੱਧਰਲੀ ਵਾਲੀ ਸਾਈਡ ਆ ਕੁਛ ਪੈਂਟਾਂ ਆ ਗਈਆਂ।
150, ਲੇਡੀਜ਼ ਕਾਟਨ ਦੀਆਂ ਪੈਂਟਾਂ ਸੇਲੇ 150, 150, 150।
ਲਓ ਜੀ, ਦੇਖ ਸਕਦੇ ਹੋ 150-150 ਰੁਪਈਆਂ ਦੇ ਵਿੱਚ ਪੈਂਟਾਂ ਨੇ। ਆ ਬਲੈਕ ਕਲਰ ਹੈ। ਲਓ ਜੀ, ਐਵੇਂ ਸਾਰਾ ਕੱਪੜਾ ਇੰਨੇ ਕੁ ਰੁਪਈਆਂ ਦੇ ਵਿੱਚ ਇੱਥੋਂ ਜਿਹੜਾ ਤੁਹਾਨੂੰ ਮਿਲ ਜਾਂਦਾ ਹਨਾ। ਇਹ ਟੌਪ ਦਾ ਕੀ ਪ੍ਰਾਈਸ ਆ ਬਾਈ?
100 ਰੁਪਏ ਨੀਚੇ ਵਾਲੇ।
ਅੱਛਾ, 100 ਰੁਪਈਏ। ਇਹ 100-100 ਰੁਪਈਏ ਆ ਇਹਨਾਂ ਦਾ ਪ੍ਰਾਈਸ ਟੌਪ ਦਾ, ਦੇਖ ਸਕਦੇ ਹੋ ਨਾ ਤੁਸੀਂ। ਬਹੁਤ ਸਾਰੇ ਕਲਰ ਨੇ ਤੇ ਇੱਧਰ ਵੀ ਦੇਖ ਸਕਦੇ ਹੋ ਬਹੁਤ ਸਾਰੇ ਡਿਸਪਲੇ ਜਿਹੜੇ ਕੀਤੇ ਹੋਏ ਨੇ। ਲਓ ਜੀ, ਐਤਵਾਰ ਦੇ ਦਿਨ ਇਸੇ ਤਰ੍ਹਾਂ ਬਹੁਤ ਭਾਰੀ ਸੇਲ ਜਿਹੜੀ ਲੱਗਦੀ ਹੈ। ਇੱਥੇ ਵੀ ਦੇਖ ਸਕਦੇ ਹੋ ਤੁਸੀਂ ਲਾਏ ਹੋਏ ਨੇ ਅਲੱਗ-ਅਲੱਗ ਕਲਰ ਹਨਾ, ਹਰੇਕ ਤਰੀਕੇ ਦਾ ਕਲਰ ਤੁਹਾਨੂੰ ਇੱਥੋਂ ਮਿਲ ਜੂ। ਆਹ ਵੀ ਦੇਖ ਸਕਦੇ ਹੋ। ਲਓ ਜੀ, ਆਹ ਸਾਰੇ ਪੈਂਟਾਂ ਪਜਾਮੇ ਆ ਗਏ ਹਨਾ। 150-150 ਰੁਪਿਆ ਸੇਲ ਆ ਇਹ। ਹਰੇਕ ਤਰੀਕੇ ਦਾ ਕਲਰ ਤੁਹਾਨੂੰ ਮਿਲ ਜੂ, ਜਿਵੇਂ ਆ ਵਾਈਟ ਕਲਰ ਆ ਗਿਆ ਹਨਾ, ਬਲੈਕ ਆ ਗਿਆ। ਲਓ ਜੀ, ਤੇ ਆਵੇਂ ਦਾ ਸਮਾਨ ਵੀ ਹੁੰਦਾ ਸੇਲ ਦੇ ਵਿੱਚ, ਜਿਵੇਂ ਪਰਸ ਹੋ ਗਿਆ ਨਾ, ਐਨਕਾਂ, ਬਟੂਏ। ਲਓ ਜੀ, ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਸੇਲ ਦੇ ਵਿੱਚੋਂ ਜਿਹੜੀਆਂ ਮਿਲਦੀਆਂ ਨੇ। ਆ ਪੰਜਾਬੀ ਜੁੱਤੀਆਂ ਦੇਖ ਸਕਦੇ ਹੋ ਇੱਥੇ। ਲਓ ਜੀ, ਪੰਜਾਬੀ ਜੁੱਤੀਆਂ ਬਹੁਤ ਹੁੰਦੀਆਂ ਨੇ ਸੇਲ ਦੇ ਵਿੱਚ।
ਜੁੱਤੀ 10।
200 ਰੁਪਏ ਹਰੇਕ ਤਰੀਕੇ ਦੀ ਪੰਜਾਬੀ ਜੁੱਤੀ ਤੁਹਾਨੂੰ ਇੱਥੋਂ ਮਿਲੂ ਹਨਾ। ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੁੱਤੀਆਂ ਦੇ, ਦੇਖ ਸਕਦੇ ਹੋ।
ਜੁੱਤੀ 10।
ਲਓ ਜੀ, ਤੇ ਉਧਰ ਉਹ ਸਾਹਮਣੇ ਡਿਸਪਲੇ ਵੀ ਕੀਤੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਤੇ ਛੋਟੇ ਬੱਚਿਆਂ ਵਾਲੀਆਂ ਜੁੱਤੀਆਂ ਵੀ ਹੈਗੀਆਂ ਨੇ ਇੱਥੇ, ਦੇਖ ਸਕਦੇ ਹੋ।
ਬੱਚਿਆਂ ਦੀ ਪੰਜਾਬੀ ਜੁੱਤੀ 100 ਰੁਪਏ, 100 ਰੁਪਏ, ਬੜੀਆ ਜੁੱਤੀ 100 ਰੁਪਏ।
100 ਰੁਪਏ, ਠੀਕ ਹੈ। ਇਹ ਛੋਟੇ ਬੱਚਿਆਂ ਵਾਲੀਆਂ ਨੇ, 100-100 ਰੁਪਏ ਦੇ ਵਿੱਚ ਮਿਲਣਗੀਆਂ ਤੁਹਾਨੂੰ। ਲਓ ਜੀ,
ਦੇਖੋ ਜੀ, ਬੜੀਆ ਡਿਜ਼ਾਈਨ ਹੈ ਜੀ।
ਤੇ ਇੱਥੇ ਵੀ ਬਹੁਤ ਸਾਰੀਆਂ ਜੁੱਤੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਇਸ ਸੇਲ ਦੇ ਵਿੱਚ ਜੁੱਤੀਆਂ ਹਨਾ, ਕੱਪੜੇ ਜਿਹੜੇ ਮਿਲ ਜਾਂਦੇ ਨੇ। ਆਹ ਦੂਸਰੀਆਂ ਜੁੱਤੀਆਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਜਿਵੇਂ ਪੰਜਾਬੀ ਜੁੱਤੀਆਂ ਦਿਖਾਈਆਂ ਸੀ ਤੁਹਾਨੂੰ। ਲਓ ਜੀ, ਆਹ ਸਾਰੀਆਂ ਲੇਡੀਜ਼ ਦੇ ਨੇ, ਬਹੁਤ ਸਾਰੇ ਅਲੱਗ-ਅਲੱਗ ਕਲਰ। ਲਓ ਜੀ, 250-250 ਰੁਪਏ, 200-200 ਰੁਪਈਆਂ ਦੇ ਵਿੱਚ ਇੱਥੋਂ ਜਿਹੜਾ ਮਿਲ ਜਾਂਦੇ ਨੇ। ਆਹ ਟੌਪ ਦੇਖ ਸਕਦੇ ਹੋ ਇੱਥੇ। ਲਓ ਜੀ, ਟੌਪ, ਕੁੜਤੇ ਹਨਾ, ਹਰ ਐਵੇਂ ਦੀਆਂ ਚੀਜ਼ਾਂ ਇਹ ਸੇਲ ਦੇ ਵਿੱਚੋਂ ਜਿਹੜੀਆਂ ਮਿਲ ਜਾਂਦੀਆਂ ਨੇ। ਆਹ ਟੀ-ਸ਼ਰਟਾਂ, ਪਜਾਮੇ ਦੇਖ ਸਕਦੇ ਹੋ। ਲਓ ਜੀ, ਬਹੁਤ ਸਾਰਾ ਕੱਪੜਾ ਹੁੰਦਾ ਇਹ ਸੇਲ ਦੇ ਵਿੱਚ। ਇੱਥੇ ਸੂਟ ਦੇਖ ਸਕਦੇ ਹੋ ਤੁਸੀਂ। ਲਓ ਜੀ, ਕੀ ਪ੍ਰਾਈਸ ਆ ਬਾਈ ਸੂਟਾਂ ਦਾ? 550। ਇਹ 550 ਦੇ ਸੂਟ ਨੇ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਰੇ ਕਲਰ ਇੱਥੇ ਹੈਗੇ ਨੇ ਹਨਾ। ਐਵੇਂ ਦਾ ਸਾਰਾ ਕੱਪੜਾ ਹੁੰਦਾ ਇਹ ਸੇਲ ਦੇ ਵਿੱਚ। ਆਹ ਪਲਾਜੋ ਦੇਖ ਸਕਦੇ ਹੋ। ਲਓ ਜੀ, 250 ਜੀ, 250, 150, 150, ਠੀਕ ਹੈ। 250 ਤੇ 150 ਪ੍ਰਾਈਸ ਹੈ ਇਹਨਾਂ ਦਾ। ਇਹਦੇ 'ਚ ਵੀ ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ, ਦੇਖ ਸਕਦੇ ਹੋ। ਲਓ ਜੀ, ਆਹ ਜਿਵੇਂ ਵਾਈਟ ਦੇ ਵਿੱਚ ਹਨਾ ਚਿਕਨ ਵਾਲੇ ਮਿਲ ਜਾਣਗੇ ਇੱਥੇ।
250 वाले हैं, प्लेन 150।
ਅੱਛਾ, ਉਹ ਪਲੇਨ 150 ਵਾਲੇ ਨੇ, ਠੀਕ ਹੈ ਜੀ। ਇਹ ਵੀ 250,
200 है।
ਠੀਕ ਹੈ ਜੀ। ਇਸ ਤਰ੍ਹਾਂ ਦੇ ਤੁਸੀਂ ਆ ਪਜਾਮੇ ਇੱਥੋਂ ਹਨਾ ਆ ਕੇ ਲੈ ਸਕਦੇ ਹੋ ਸੇਲ ਦੇ ਵਿੱਚੋਂ। ਇਹ ਰੈਡੀਮੇਡ ਸਲਵਾਰ ਹੈ ਜੀ, ਇਹਦਾ ਕੀ ਪ੍ਰਾਈਸ ਆ? 400 ਰੁਪਏ ਚਿਕਨ ਦੇ ਵਿੱਚ। ਲਓ ਜੀ, ਰੈਡੀਮੇਡ ਸਲਵਾਰਾਂ ਨੇ, 4-400 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਨਾ। ਇਹ ਸੇਲ ਦੇ ਵਿੱਚ ਬਹੁਤ ਸਹੀ ਰੇਟ ਤੁਹਾਨੂੰ ਕੱਪੜੇ ਜਿਹੜੇ ਮਿਲ ਜਾਂਦੇ ਨੇ। ਆਹ ਵੀ ਪਜਾਮੇ 150-150 ਰੁਪਏ ਲਾਇਆ ਹੋਇਆ। ਆ ਉੱਪਰ ਦੇਖ ਸਕਦੇ ਹੋ ਤੁਸੀਂ ਨਾ ਡਿਸਪਲੇ ਜਿਹੜੇ ਕੀਤੇ ਹੋਏ ਨੇ। ਲਓ ਜੀ, ਪਲਾਜੋ ਸੂਟ ਲਾਏ ਹੋਏ ਨੇ। 200, 250, 300 ਹਨਾ, ਇੰਨੇ ਕੁ ਪ੍ਰਾਈਸ ਦੇ ਵਿੱਚ ਕੱਪੜੇ ਜਿਹੜੇ ਮਿਲ ਜਾਂਦੇ ਨੇ। ਆ ਇੱਥੇ ਵੀ ਸੂਟ ਨੇ, ਦੇਖੋ ਜਿਵੇਂ ਆ ਕਾਟਨ ਵਾਲੇ ਸੂਟ ਹਨਾ ਪਏ ਨੇ। ਲਓ ਜੀ, ਬਹੁਤ ਸਾਰਾ ਕੱਪੜਾ ਹੁੰਦਾ ਸੇਲ ਦੇ ਵਿੱਚ ਐਤਵਾਰ ਦੇ ਦਿਨ। ਬਾਕੀ ਦੋਨੋਂ ਸਾਈਡ ਇਹ ਦੁਕਾਨਾਂ ਲੱਗਦੀਆਂ ਨੇ, ਦੂਸਰੀ ਸਾਈਡ ਵੀ, ਇਹ ਦੂਸਰੀ ਸਾਈਡ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆ ਇੱਥੇ ਵੀ ਸੂਟ ਪਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਸਾਰੇ ਸੂਟ ਇੱਥੋਂ ਮਿਲ ਜਾਂਦੇ ਨੇ। ਆਹ ਟੌਪ ਕੁਛ ਦੇਖ ਸਕਦੇ ਹੋ ਇੱਥੇ। ਲਓ ਜੀ, ਕੀ ਪ੍ਰਾਈਸ ਆ ਬਾਈ ਟੌਪ ਦਾ?
ये 100 रुपये भाजी, ऊपर डिस्प्ले जो 200 रुपये।
100 ਰੁਪਏ। ਠੀਕ ਹੈ ਜੀ, 100-100 ਰੁਪਏ ਦੇ ਵਿੱਚ ਤੁਹਾਨੂੰ ਐਵੇਂ ਦੇ ਟੌਪ ਮਿਲ ਜਾਣਗੇ। ਲਓ ਜੀ, ਬਹੁਤ ਸਾਰੇ ਕਲਰ ਡਿਜ਼ਾਈਨ ਹਨਾ ਡਿਫਰੈਂਟ ਡਿਫਰੈਂਟ ਹੈਗੇ ਨੇ। ਲਓ ਜੀ, ਤੇ ਉਹ ਉੱਪਰ ਵੀ ਕੁਛ ਡਿਸਪਲੇ ਜਿਹੜੇ ਕੀਤੇ ਹੋਏ ਨੇ, ਦੇਖ ਸਕਦੇ ਹੋ। ਲਓ ਜੀ, ਐਵੇਂ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇੱਥੋਂ ਜਿਹੜੇ ਮਿਲ ਜਾਣਗੇ ਤੁਹਾਨੂੰ, ਆਹ ਦੇਖ ਸਕਦੇ ਹੋ। ਲਓ ਜੀ, ਤੇ ਚੱਲਦੇ ਹਾਂ ਅੱਗੇ ਹਨਾ, ਅੱਗੇੋਂ ਦੇਖਦੇ ਹਾਂ ਜਾ ਕੇ। ਜਿਵੇਂ ਆਹ ਕੁਛ ਇੱਥੇ ਬੈੱਡ ਸ਼ੀਟਾਂ, ਸੋਫਿਆਂ ਦੇ ਕਵਰ ਹੈਗੇ ਨੇ ਹਨਾ, ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਇੱਥੋਂ ਸੇਲ ਦੇ ਵਿੱਚੋਂ ਮਿਲ ਜਾਂਦੀਆਂ ਨੇ, ਦੇਖ ਸਕਦੇ ਹੋ। ਲਓ ਜੀ, ਆਹ ਸੂਟ ਇੱਥੇ ਦੇਖ ਸਕਦੇ ਹੋ ਹਨਾ, ਬਹੁਤ ਸਾਰੇ ਸੂਟ ਪਏ ਨੇਗੇ। ਆਹ ਕੁਛ ਐਵੇਂ ਦੀਆਂ ਚੀਜ਼ਾਂ ਵੀ ਇਹਦੇ ਸੇਲ ਦੇ ਵਿੱਚ ਹੁੰਦੀਆਂ ਨੇ, ਜਿਵੇਂ ਆਹ ਘਰਾਂ ਦੀ ਵਰਤੋਂ ਵਾਲਾ ਸਮਾਨ, ਕਰੋਕਰੀ, ਗਲਾਸ ਵਗੈਰਾ। ਆਹ ਸੂਟ ਦੇਖ ਸਕਦੇ ਹੋ, ਵਰਕ ਵਾਲੇ, ਕਢਾਈ ਵਾਲੇ ਸੂਟ। ਲਓ ਜੀ, ਐਵੇਂ ਦਾ ਸਾਰਾ ਸਮਾਨ ਇਹ ਸੇਲ ਦੇ ਵਿੱਚ ਜਿਹੜਾ ਹੁੰਦਾ। ਸੂਟ ਬਹੁਤ ਜ਼ਿਆਦਾ ਹੁੰਦੇ ਨੇ, ਆਹ ਸੂਟ ਦੇਖ ਸਕਦੇ ਹੋ ਤੁਸੀਂ। ਇਹ ਐਤਵਾਰ ਦੇ ਦਿਨ ਲੱਗਦੀ ਹੈ, ਹਰੇਕ ਐਤਵਾਰ। ਆ ਇੱਥੇ ਤੁਸੀਂ ਕੁੜਤੇ, ਟੌਪ ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਇੱਥੇ ਜਿਹੜਾ ਸੇਲ ਦੇ ਵਿੱਚ ਹੁੰਦਾ ਹਨਾ। ਲਓ ਜੀ, ਆਹ ਕੁੜਤੇ ਦੇਖ ਸਕਦੇ ਹੋ। ਆ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਸੂਟ ਜਿਹੜੇ ਪਏ ਨੇ। ਲਓ ਜੀ, 250 ਦਾ 5 ਮੀਟਰ ਕਹਿੰਦਾ ਸੀ ਬਾਈ, ਜਿਹੜਾ ਆਪਾਂ ਪਿੱਛੇ ਦਿਖਾਇਆ ਸੀ ਤੁਹਾਨੂੰ। ਤੇ ਦੋਨੋਂ ਸਾਈਡ ਇੱਥੇ ਦੁਕਾਨਾਂ ਲੱਗਦੀਆਂ ਨੇ, ਦੂਸਰੀ ਸਾਈਡ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਦੋਨੋਂ ਸਾਈਡ ਆਪਾਂ ਐਕਸਪਲੋਰ ਕਰਾਂਗੇ ਇਹ ਸੇਲ। ਆਹ ਜੁੱਤੀਆਂ ਵੀ ਹੁੰਦੀਆਂ ਨੇ ਇੱਥੇ, ਸ਼ੂਜ਼ ਵੀ ਦੇਖੋ ਲਾਏ ਹੋਏ ਨੇ ਬਾਹਰ, ਇਹ ਵੀ ਸਾਰੇ ਸੇਲ ਦੇ ਵਿੱਚ ਜਿਹੜੇ ਮਿਲ ਜਾਂਦੇ ਨੇ। ਆਹ ਸੌਕਸ ਹੋ ਗਏ ਜਿਵੇਂ ਹਨਾ, ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਸੇਲ ਦੇ ਵਿੱਚੋਂ ਜਿਹੜੀਆਂ ਮਿਲ ਜਾਂਦੀਆਂ ਨੇ। ਆਹ ਪੈਂਟਾਂ ਦਾ ਕੱਪੜਾ, ਸ਼ਰਟਾਂ ਦਾ ਕੱਪੜਾ। ਲਓ ਜੀ, ਆਹ ਲੋਰਾਂ ਦੇਖ ਸਕਦੇ ਹੋ। ਆਹ ਰੱਖੜੀਆਂ ਦਾ ਟਾਈਮ ਆ ਹੁਣ, ਤਾਂ ਕਰਕੇ ਰੱਖੜੀਆਂ ਜਿਹੜੀਆਂ ਬਾਹਰ ਲਾਈਆਂ ਹੋਈਆਂ ਨੇ ਦੇਖੋ, ਕਿਉਂ ਹੁਣ ਰੱਖੜੀਆਂ ਦਾ ਤਿਉਹਾਰ ਆਉਣ ਵਾਲਾ ਨਾ, ਉਸ ਕਰਕੇ। ਕੀ ਕੀ ਰੇਟ ਲਾਤਾ ਜੀ? ਅੱਛਾ, 500 ਰੁਪਏ। ਇਹ YouTube ਤੇ ਕਰਦੇ ਆ ਬਾਈ,
ਹਾਂਜੀ, ਪਹਿਲਾਂ ਵੀ ਪਾਈ ਹੈ ਤੁਸੀਂ ਹਨਾ ਵੀਡੀਓ।
Sukh Punjabi Vlogs. ਆਹ ਸੂਟ ਦੇਖ ਸਕਦੇ ਹੋ, ਕੀ ਦੱਸਿਆ ਰੇਟ ਬਾਈ ਇਹਦਾ?
500 ਰੁਪਏ ਵੀਰੇ।
500। ਠੀਕ ਹੈ, 500-500 ਰੁਪਈਆਂ ਦੇ ਵਿੱਚ ਤੁਹਾਨੂੰ ਇਹ ਜਿਹੜੇ ਸੂਟ,
ਆਇਓ ਸੇਲ 500 500 ਰੁਪਏ ਜੀ।
ਜਿਵੇਂ ਆਪਾਂ ਤੁਹਾਨੂੰ ਸੂਟ ਦਿਖਾਏ ਨੇ ਹਨਾ, ਇਸ ਤਰ੍ਹਾਂ ਇਹ ਸੇਲ ਦੇ ਵਿੱਚ ਸਾਰੇ ਸੂਟ ਕੱਪੜੇ ਜਿਹੜੇ ਮਿਲਦੇ ਨੇ। ਤੇ ਚੱਲਦੇ ਹਾਂ ਅੱਗਿਓਂ, ਦੇਖਦੇ ਆਂਗੇ ਆਪਾਂ ਜਾ ਕੇ ਸੇਲ। ਆ ਹੁਣ ਜਿਵੇਂ ਆ ਦੇਖੋ, ਇੱਥੇ ਵੀ ਰੱਖੜੀਆਂ ਲਾਈਆਂ ਹੋਈਆਂ ਨੇ, ਕਿਉਂਕਿ ਹੁਣ ਰੱਖੜੀਆਂ ਦਾ ਮਤਲਬ ਤਿਉਹਾਰ ਆਉਣਾ ਨਾ, ਤਾਂ ਕਰਕੇ ਰੱਖੜੀਆਂ ਸਾਰੀਆਂ ਬਾਹਰ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਰੱਖੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ ਇੱਥੇ। ਜਿਵੇਂ ਹੁਣ ਤਿਉਹਾਰ ਸ਼ੁਰੂ ਹੋ ਜਾਂਦੇ ਨੇ, ਫਿਰ ਹੁਣ ਤੋਂ ਜਿਹੜਾ ਮਾਰਕੀਟਾਂ ਦੇ ਵਿੱਚ ਜਿਹੜਾ ਇਕੱਠ ਉਹ ਵਧਣਾ ਸ਼ੁਰੂ ਹੋ ਜਾਂਦਾ। ਜਿਵੇਂ ਸਾਰੇ ਤਿਉਹਾਰ ਆ ਜਾਣਗੇ ਨਾ, ਤੇ ਇੱਥੇ ਵੀ ਰੱਖੜੀਆਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਸੂਟਾਂ ਦੀ ਬਹੁਤ ਜ਼ਿਆਦਾ ਕੁਆਂਟੀਟੀ ਹੈ, ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਤੁਹਾਨੂੰ ਸੂਟ ਇੱਥੋਂ ਜਿਹੜੇ ਮਿਲ ਜਾਣਗੇ। ਲਓ ਜੀ, 250-250 ਰੁਪਏ, 300-300 ਰੁਪਏ ਦੇ 5 ਮੀਟਰ ਤੁਹਾਨੂੰ ਜਿਹੜੇ ਮਿਲ ਜਾਣਗੇ ਇੱਥੋਂ। ਲਓ ਜੀ, ਕੀ ਪ੍ਰਾਈਸ ਆ ਬਾਈ ਸੂਟਾਂ ਦਾ? ਠੀਕ ਹੈ, 400 ਤੇ 300 ਵਾਲੇ ਸੂਟ ਨੇ ਹਨਾ, ਇਸ ਤਰ੍ਹਾਂ ਦੇ ਕੱਪੜੇ ਇੱਥੋਂ ਮਿਲ ਜਾਣਗੇ ਤੁਹਾਨੂੰ, ਦੇਖ ਸਕਦੇ ਹੋ। ਇਹ ਐਤਵਾਰ ਦੇ ਦਿਨ ਹੀ ਹੁੰਦੇ ਆ, ਜਿਵੇਂ ਬਾਹਰ ਲਾਏ ਹੁੰਦੇ ਨੇ, ਬਾਕੀ ਦਿਨ ਨਹੀਂ ਮਤਲਬ ਬਾਹਰ ਲਾਉਂਦੇ, ਸਿਰਫ ਐਤਵਾਰ ਦੇ ਦਿਨ ਇਹ ਸੇਲ ਲੱਗਦੀ ਹੈ ਜਿਹੜੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਆ ਵੀ ਟੌਪ ਨੇ ਹਨਾ। ਲਓ ਜੀ, ਆਹ ਕੁੜਤੇ ਹੋ ਗਏ ਜਿਵੇਂ, ਆਹ ਲੌਂਗ ਕੁੜਤੇ, ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਜਿਹੜਾ ਮਿਲ ਜੂਗਾ। ਸੰਡੇ ਸੇਲ ਦੇ ਵਿੱਚੋਂ ਹਰੇਕ ਤਰੀਕੇ ਦਾ ਕੱਪੜਾ ਮਿਲੂ। ਇੱਥੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਸੂਟ ਬਾਹਰ ਲਾਏ ਹੋਏ ਨੇ ਹਨਾ। ਤੇ ਆਹ ਕੁਝ ਜਵੈਲਰੀ ਵਾਲੀਆਂ ਚੀਜ਼ਾਂ ਆ ਗਈਆਂ, ਐਵੇਂ ਦਾ ਸਮਾਨ ਸਾਰਾ ਹੁੰਦਾ ਇੱਥੇ। ਲਓ ਜੀ, ਸੇਲ ਦੇ ਵਿੱਚ ਆਹ ਸਿਰਹਾਣਿਆਂ ਦੇ ਕਵਰ ਹੋ ਗਏ ਜਿਵੇਂ ਹਨਾ, ਸੋਫਿਆਂ ਦੇ ਕਵਰ, ਸਾਰਾ ਸਮਾਨ ਐਵੇਂ ਤੁਹਾਨੂੰ ਮਿਲੂ। ਆ ਵੀ ਇੱਥੇ ਰੱਖੜੀਆਂ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਸੂਟਾਂ ਦੀਆਂ ਤੁਹਾਨੂੰ ਬਹੁਤ ਦੁਕਾਨਾਂ ਮਿਲ ਜਾਣਗੀਆਂ ਬਾਹਰ ਲੱਗੀਆਂ ਹੋਈਆਂ ਮਾਰਕੀਟ ਦੇ ਵਿੱਚ। ਅੱਗੇ ਚੱਲਦੇ ਹਾਂ ਥੋੜ੍ਹੀ ਜਿਹੀ, ਅੱਗੇੋਂ ਦੇਖਦੇ ਹਾਂ ਜਾ ਕੇ ਆਪਾਂ ਸੇਲ। ਬਹੁਤ ਵੱਡੀ ਸੇਲ ਹੁੰਦੀ ਹੈ, ਸਾਰੀ ਅਦਾਲਤ ਮਾਰਕੀਟ ਦੇ ਵਿੱਚ ਹੁੰਦੀ ਹੈ।
ਅਗਲੇ ਵਾਲੇ ਪਾਸੇ ਕੁਝ ਲੋਅਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, 150-150 ਰੁਪਏ ਪ੍ਰਾਈਸ ਲਾਇਆ ਹੋਇਆ ਲੋਅਰਾਂ ਦਾ। ਲੋਅਰਾਂ 150-150 ਰੁਪਏ ਦੇ ਵਿੱਚ ਮਿਲ ਜਾਣਗੀਆਂ। ਤੇ ਅੱਗਿਓਂ ਦੇਖਦੇ ਆਂਗੇ ਮਾਰਕੀਟ ਜਾ ਕੇ ਆਪਾਂ। ਇਧਰਲੀ ਸਾਈਡ ਵੀ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਨਾਲ ਨਾਲ ਇਹ ਵੀ ਆਪਾਂ ਜਾ ਕੇ ਦੇਖਾਂਗੇ। ਆਹ ਕੁਛ ਦੇਖ ਸਕਦੇ ਹੋ, ਇੱਥੇ ਟੌਪ ਆ ਗਏ ਹਨਾ, ਐਵੇਂ ਦੀਆਂ ਚੀਜ਼ਾਂ ਸਾਰੀਆਂ ਹੈਗੀਆਂ ਨੇ ਲੱਗੀਆਂ ਹੋਈਆਂ ਮਾਰਕੀਟ ਦੇ ਵਿੱਚ। ਤੇ ਇੱਥੇ ਜਿਵੇਂ ਆਹ ਟੀ-ਸ਼ਰਟਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਟੀ-ਸ਼ਰਟਾਂ ਲੱਗੀਆਂ ਹੋਈਆਂ ਨੇ, ਬਲੈਕ ਟੀ-ਸ਼ਰਟ ਆ ਗਈ ਜਿਵੇਂ ਹਨਾ ਆ ਗਈ। ਕੀ ਪ੍ਰਾਈਸ ਆ ਬਾਈ? 200 ਰੁਪਏ, ਠੀਕ ਹੈ। ਚੈਨਲ Sukh Punjabi Vlogs. 200-200 ਰੁਪਏ ਦੇ ਵਿੱਚ ਤੁਹਾਨੂੰ ਆਹ ਇੱਥੋਂ ਟੀ-ਸ਼ਰਟਾਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਬਹੁਤ ਸੋਹਣੀਆਂ ਸੋਹਣੀਆਂ ਨੇ ਬਾਈ ਹੋਣੀਆਂ ਕੋਲ। ਲੈ, ਸਾਰੇ ਸਾਈਜ਼ ਮਿਲਣਗੇ ਬਾਈ। ਲਓ ਜੀ, ਅੱਛਾ ਠੀਕ ਹੈ। ਹਲੋ, ਬਹੁਤ ਸੋਹਣੇ ਸੋਹਣੇ ਕਲਰ ਤੁਹਾਨੂੰ ਮਿਲ ਜਾਣਗੇ। ਉਹ ਨਵਾਂ ਮਾਲ ਆਇਆ ਜਿਹੜਾ ਲਿਫਾਫਿਆਂ 'ਚ, ਠੀਕ ਹੈ। ਆਹ ਨਵਾਂ ਮਾਲ ਆਇਆ ਬਾਈ ਕਹਿੰਦੇ ਸਾਡੇ ਕੋਲ, ਦੇਖ ਸਕਦੇ ਹੋ। ਬਾਕੀ ਹੋਰ ਉਧਰ ਵੀ ਡਿਸਪਲੇ ਜਿਹੜੀਆਂ ਕੀਤੀਆਂ ਹੋਈਆਂ ਨੇ, ਤੁਸੀਂ ਪਸੰਦ ਕਰਕੇ ਇੱਥੋਂ ਲੈ ਸਕਦੇ ਹੋ। ਹਰੇਕ ਸੰਡੇ ਲਾਉਂਦੇ ਹੋ ਬਾਈ ਤੁਸੀਂ? ਹਰੇਕ ਸੰਡੇ ਹਨਾ। ਆਹ ਲਓ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇਗੀਆਂ। ਸਿਰਫ ਇੰਨੇ ਕੁ ਪ੍ਰਾਈਸ ਦੇ ਵਿੱਚ ਇੱਥੋਂ ਤੁਹਾਨੂੰ ਟੀ-ਸ਼ਰਟਾਂ ਜਿਹੜੀਆਂ ਮਿਲ ਜਾਂਦੀਆਂ ਨੇ, ਸੋਹਣੇ ਸੋਹਣੇ ਡਿਜ਼ਾਈਨ। ਲਓ ਜੀ, ਇਸ ਤਰ੍ਹਾਂ ਇਹ ਸਾਰੀ ਸੇਲ ਲੱਗਦੀ ਹੈ ਐਤਵਾਰ ਦੇ ਦਿਨ ਪਟਿਆਲੇ ਦੀ ਅਦਾਲਤ ਮਾਰਕੀਟ ਦੇ ਵਿੱਚ। ਚੱਲਦੇ ਹਾਂ ਆਪਾਂ ਹੁਣ ਦੂਸਰੀ ਸਾਈਡ ਤੋਂ ਦੇਖਦੇ ਹਾਂ ਨਾ ਸਾਰੀ ਸੇਲ ਜਾ ਕੇ। ਆ ਇੱਥੇ ਤੁਸੀਂ ਦੇਖ ਸਕਦੇ ਹੋ, ਆ ਟੌਪ ਕੁੜਤੇ ਹਨਾ ਸਾਰੇ ਲਾਏ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਲਓ ਜੀ, ਆ ਵੀ ਇੱਥੇ ਦੇਖ ਸਕਦੇ ਹੋ ਟੀ-ਸ਼ਰਟਾਂ ਗੋਲ ਗਲੇ ਵਾਲੀਆਂ।
ਨਾ ਸ਼ਹਿਰ ਘੁੰਮਣਾ ਚਾਹੁੰਦਾ ਉਹ ਹੌਲੀ ਹੌਲੀ ਸਾਰਾ।
ਆਹ ਦੇਖੋ, ਆ ਜਿਵੇਂ ਲੋਅਰਾਂ ਆ ਗਈਆਂ ਉਰੇ ਹਨਾ, ਆ ਵਾਈਟ ਸ਼ਰਟਾਂ ਆ ਗਈਆਂ, ਜੀਨ ਦੀਆਂ ਪੈਂਟਾਂ ਦੇਖ ਸਕਦੇ ਹੋ। ਲਓ ਜੀ, ਐਵੇਂ ਦੇ ਸਾਰੇ ਕੱਪੜੇ ਵੀ ਇੱਥੋਂ ਮਿਲ ਜਾਂਦੇ ਨੇ ਸੂਟਾਂ ਦੇ ਨਾਲ ਨਾਲ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਸੂਟ ਦਿਖਾਏ ਸੀਗੇ। ਤੇ ਆਹ ਵਾਲੀ ਸਾਈਡ ਸਾਰੇ ਮਤਲਬ ਟੌਪ ਆ ਗਏ, ਜੀਨਸ ਆ ਗਈਆਂ ਹਨਾ, ਇਸ ਤਰ੍ਹਾਂ ਦਾ ਕੱਪੜਾ ਮਿਲ ਜੂ। ਆਹ ਦੁਪੱਟੇ ਦੇਖ ਸਕਦੇ ਹੋ, ਇੱਥੇ ਦੁਪੱਟੇ ਲਾਏ ਹੋਏ ਨੇ, ਪਜਾਮੇ। ਲਓ ਜੀ, ਬਹੁਤ ਵੱਡੀ ਸੇਲ ਹੁੰਦੀ ਹੈ ਇਹ ਐਤਵਾਰ ਦੇ ਦਿਨ। ਤੇ ਅੱਜ ਜਿਵੇਂ ਇੱਧਰ ਕੁਛ ਗੁੱਤ ਬਟਨ ਵਗੈਰਾ ਹਨਾ, ਐਵੇਂ ਦੀਆਂ ਚੀਜ਼ਾਂ ਲਾਈਆਂ ਹੋਈਆਂ ਨੇ, ਇਹ ਵੀ ਇੱਥੋਂ ਜਿਹੜੀਆਂ ਮਾਰਕੀਟ ਦੇ ਵਿੱਚੋਂ ਮਿਲ ਜਾਂਦੀਆਂ ਨੇ। ਆ ਇੱਥੇ ਬੈਗ ਹੋ ਗਏ ਜਿਵੇਂ, ਲਓ ਜੀ ਦੇਖ ਸਕਦੇ ਹੋ। ਲਓ ਜੀ, ਐਵੇਂ ਦੇ ਬੈਗ ਵੀ ਜਿਹੜੇ ਮਿਲ ਜਾਂਦੇ ਨੇ 100-100 ਰੁਪਏ ਦੇ ਵਿੱਚ ਤੁਹਾਨੂੰ ਬੈਗ ਜਿਹੜੇ ਮਿਲ ਜਾਣਗੇ ਇੱਥੇ, ਦੇਖ ਸਕਦੇ ਹੋ।
ਬੈਗ 100 ਰੁਪਏ।
ਲਓ ਜੀ, ਆ ਇੱਥੇ ਟੌਪ ਵੀ ਹੈਗੇ ਨੇ। ਲਓ ਜੀ, 200-200 ਜੀ, ਠੀਕ ਹੈ।
200 ਰੁਪਏ ਸੇਲ, 200।
200-200 ਦੇ ਵਿੱਚ ਐਵੇਂ ਦੇ ਮਿਲ ਜਾਣਗੇ ਇੱਥੇ ਤੁਸੀਂ, ਬਹੁਤ ਸਾਰੇ ਕਲਰ ਨੇ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਜੀ,
200, 200, 200, 200 ਰੁਪਏ।
ਲਓ ਜੀ, ਸਿਰਫ 200 ਦੇ ਵਿੱਚ ਆ ਤੁਸੀਂ ਇੱਥੋਂ ਲੈ ਸਕਦੇ ਹੋ ਆ ਕੇ।
200 ਰੁਪਏ ਸੇਲ, 200, 200, 200, 200, 200।
ਲਓ ਜੀ, ਐਵੇਂ ਦੇ ਸਾਰੇ ਕੱਪੜੇ ਇੱਥੋਂ ਮਿਲ ਜਾਂਦੇ ਨੇ, ਛੋਟੇ ਬੱਚਿਆਂ ਵਾਲੇ, ਵੱਡੇ ਬੱਚਿਆਂ ਵਾਲੇ, ਹਨਾ। ਆ ਬੈਗ ਦੇਖ ਲਓ, ਲਓ 100 ਰੁਪਈਆਂ ਦੇ ਵਿੱਚ ਸਿਰਫ ਬੈਗ। ਤੇ ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਹੁੰਦੀ, ਉਵੇਂ ਉਵੇਂ ਇੱਥੇ ਇਕੱਠ ਜਿਹੜਾ ਵਧੀ ਜਾਂਦਾ ਹੁੰਦਾ ਮਾਰਕੀਟ ਦੇ ਵਿੱਚ। ਤੇ ਹਲੇ ਸਵੇਰ ਦਾ ਟਾਈਮ ਆ। ਵਾਈਟ ਟੀ-ਸ਼ਰਟਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਵੀ ਟੀ-ਸ਼ਰਟਾਂ ਨੇ ਨਾ, ਕੁਛ ਆਹ ਛੋਟੇ ਬੱਚਿਆਂ ਵਾਲੇ ਆ ਗਏ ਕੱਪੜੇ, ਆ ਪਜਾਮੇ ਆ ਗਏ। ਲਓ ਜੀ, ਐਵੇਂ ਦਾ ਸਾਰਾ ਸਮਾਨ ਹੁੰਦਾ ਇਹ ਸੇਲ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਜਾ ਕੇ ਆਪਾਂ। ਆਹ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਆਹ ਛੋਟੇ ਬੱਚਿਆਂ ਵਾਲੇ ਕੱਪੜੇ ਨੇ। ਲਓ ਜੀ, ਆਹ ਕੁਛ ਜਵੈਲਰੀ ਵਾਲੀਆਂ ਚੀਜ਼ਾਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਜਿਹੜੀਆਂ ਮਿਲਣਗੀਆਂ। ਆਹ ਦੇਖੋ, ਇੱਥੇ ਜਿਵੇਂ ਟੌਪ ਆ ਗਏ ਸਾਰੇ, ਹਨਾ, ਆਹ ਟੌਪ ਨੇਗੇ। ਲਓ ਜੀ, ਆਹ ਪਜਾਮੇ ਦੇਖ ਸਕਦੇ ਹੋ। ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ। ਆਹ ਸੂਟ ਦੇਖ ਸਕਦੇ ਹੋ ਨਾ, ਬਾਹਰ ਲਾਏ ਹੋਏ ਨੇ। ਲਓ ਜੀ, ਬਾਕੀ ਬਹੁਤ ਕਰਾਊਡ ਰਹਿੰਦਾ ਇਸ ਸੇਲ ਦੇ ਵਿੱਚ, ਹਨਾ, ਐਤਵਾਰ ਦੇ ਦਿਨ। ਲਓ ਜੀ, ਆਹ ਸੂਟ ਇਹ 5-5 ਮੀਟਰ ਹੁੰਦੇ ਨੇ। ਬਾਕੀ ਆਹ ਜਵੈਲਰੀ ਦੇਖ ਸਕਦੇ ਹੋ, ਐਵੇਂ ਦੀਆਂ ਚੀਜ਼ਾਂ ਸਾਰੀਆਂ ਇੱਥੋਂ ਜਿਹੜੀਆਂ ਮਿਲ ਜਾਂਦੀਆਂ ਨੇ ਜਵੈਲਰੀ ਵਾਲੀਆਂ। ਲਓ ਜੀ, ਆਹ ਰੱਖੜੀਆਂ ਸਾਰੀਆਂ ਇੱਥੇ ਡਿਸਪਲੇ ਕੀਤੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਆਹ ਜਿਵੇਂ ਡਰੈਸਾਂ ਆ ਗਈਆਂ ਨਾ, ਐਵੇਂ ਦੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਇੱਥੋਂ। ਲਓ ਜੀ, ਆਹ ਟੌਪ ਸਾਰੇ, ਆਹ ਕੁੜਤੇ ਹੋ ਗਏ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਕੁੜਤੇ। ਕੀ ਪ੍ਰਾਈਸ ਆ ਜੀ ਇਹਨਾਂ ਦਾ? 300 ਰੁਪਏ। 300-300 ਰੁਪਏ ਦੇ ਵਿੱਚ ਤੁਹਾਨੂੰ ਜਿਹੜੇ ਇਹ ਮਿਲ ਜਾਣਗੇ। ਕਲਰ ਬਹੁਤ ਸਾਰੇ ਨੇ ਆਹ ਕੁੜਤਿਆਂ ਦੇ, ਹਨਾ, different different colour, different different design ਇੱਥੋਂ ਤੁਹਾਨੂੰ ਜਿਹੜੇ ਮਿਲ ਜਾਣਗੇ ਸੇਲ ਦੇ ਵਿੱਚੋਂ। ਆਹ ਸਾਰਾ ਏਅਰਿੰਗਸ ਵਗੈਰਾ ਆ ਗਏ, ਹਨਾ, ਐਵੇਂ ਦੀਆਂ ਚੀਜ਼ਾਂ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਇੱਥੋਂ ਜਿਹੜਾ ਸੇਲ ਦੇ ਵਿੱਚੋਂ ਮਿਲ ਜਾਂਦਾ। ਆਹ ਕੁਛ ਸੂਟ ਦੇਖ ਸਕਦੇ ਹੋ ਇੱਥੇ। ਅੱਗੇ ਚੱਲਦੇ ਹਾਂ, ਅੱਗੇ ਮਾਰਕੀਟ ਦੇਖਦੇ ਆਂਗੇ ਆਪਾਂ ਜਾ ਕੇ। ਬਾਕੀ ਰਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਰਸ਼ ਹੈ ਮਾਰਕੀਟ ਦੇ ਵਿੱਚ। ਤੇ ਆਹ ਇੱਥੇ ਤੁਸੀਂ ਦੇਖ ਸਕਦੇ ਹੋ ਪਜਾਮੇ, ਲੋਅਰਾਂ ਆ ਗਈਆਂ ਹਨ, ਆਹ ਲੌਂਗ ਟੀ-ਸ਼ਰਟਾਂ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਹੈ। ਆਹ ਕੁਛ ਇੱਥੇ ਦੇਖ ਸਕਦੇ ਹੋ ਜੀਨ ਦੀਆਂ ਪੈਂਟਾਂ ਸਾਰੀਆਂ ਕੁੜੀ ਵਾਲੀਆਂ, ਹਨਾ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਜਿਹੜੀਆਂ ਮਿਲ ਜਾਂਦੀਆਂ ਨੇ। ਆਹ ਕੁਛ ਬੈੱਡ ਸ਼ੀਟਸ ਹੋ ਗਈਆਂ, ਆਹ ਰੱਖੜੀਆਂ ਲਾਈਆਂ ਹੋਈਆਂ ਨੇ ਇੱਥੇ ਦੇਖੋ। ਲਓ ਜੀ, ਰੱਖੜੀਆਂ ਤਾਂ ਬਹੁਤ ਦੁਕਾਨਾਂ ਵਾਲਿਆਂ ਨੇ ਲਾਈਆਂ ਹੋਈਆਂ ਨੇ ਬਾਹਰ, ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਜਾ ਕੇ ਸੇਲ। ਤੇ ਰਸ਼ ਬਹੁਤ ਰਹਿੰਦਾ ਮਾਰਕੀਟ ਦੇ ਵਿੱਚ ਐਤਵਾਰ ਦੇ ਦਿਨ। ਤੇ ਇੱਥੇ ਆ ਕੁਛ ਛੋਟੇ ਬੱਚਿਆਂ ਵਾਲੇ ਆ ਗਏ, ਦੇਖ ਸਕਦੇ ਹੋ। ਲਓ ਜੀ, ਛੋਟੇ ਬੱਚਿਆਂ ਵਾਲੇ ਕੱਪੜੇ ਸਾਰੇ ਇੱਥੋਂ ਜਿਹੜੇ ਮਿਲ ਜਾਣਗੇ। ਐਨਕਾਂ ਹੋ ਗਈਆਂ ਜਿਵੇਂ, ਐਵੇਂ ਦੀਆਂ ਚੀਜ਼ਾਂ ਵੀ ਮਿਲ ਜਾਣਗੀਆਂ ਪਟਿਆਲੇ ਵਿੱਚ।
ਲਓ ਜੀ, ਇਹ ਵੀ ਸਾਰਾ ਸੇਲ ਦੇ ਵਿੱਚ ਹੁੰਦੀਆਂ ਨੇ। ਆਹ ਦੁਪੱਟੇ ਦੇਖ ਸਕਦੇ ਹੋ ਇੱਥੇ। ਲਓ ਜੀ, ਲਓ ਜੀ, ਆਹ ਵਾਈਟ ਦੁਪੱਟੇ ਹੈ ਨਾ, ਕਾਟਨ ਦੇ ਸਾਰੇ ਦੁਪੱਟੇ ਆ। ਬਾਕੀ ਇੱਥੇ ਟੌਪ ਸਾਰੇ ਲਾਏ ਹੋਏ ਨੇ। ਲਓ ਜੀ, ਆਹ ਕਾਟਨ ਦੀਆਂ ਚੁੰਨੀਆਂ ਦੇਖ ਸਕਦੇ ਹੋ ਨਾ। ਆਹ ਸਾਰੇ ਕੁੜਤੇ। ਲਓ ਜੀ, ਕੁੜੀਆਂ ਵਾਲੇ ਬਹੁਤ ਸਾਰੇ ਕੱਪੜੇ ਜਿਹੜੇ ਮਿਲ ਜਾਂਦੇ ਨੇ ਸੇਲ ਦੇ ਵਿੱਚੋਂ। ਆ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਟੌਪ ਆ। ਇੱਥੇ ਦੇਖੋ, ਇਹ ਵੀ ਸਾਰੇ ਟੌਪ ਨੇ। ਲਓ ਜੀ, ਕੁੜੀਆਂ ਵਾਲੇ ਬਹੁਤ ਸਾਰੇ ਕੱਪੜੇ ਮਿਲਣਗੇ।
150, 150 ਜੀ।
ਲਓ ਜੀ, 150-150 ਰੁਪਏ ਜੀ, ਸਿਰਫ 150 ਰੁਪਏ ਦੇ ਵਿੱਚ ਤੁਹਾਨੂੰ ਕਾਟਨ ਦੀਆਂ ਸ਼ਰਟਾਂ ਇੱਥੋਂ ਮਿਲ ਜਾਣਗੀਆਂ ਹਨਾ।
ਡਿਸਪਲੇ ਵੀ ਲੱਗੀ ਹੈ ਜੀ, ਆ ਵੀ 150 150 ਜੀ।
ਆਹ ਵੀ 150-150 ਜੀ, ਆਹ ਵੀ 150-150 ਦੇ ਵਿੱਚ ਮਿਲਣਗੀਆਂ ਤੁਹਾਨੂੰ।
ਬਹੁਤ ਵਧੀਆ ਨੇ ਜੀ।
ਲਓ ਜੀ, ਕੱਪੜਾ ਬਹੁਤ ਸੌਫਟ ਹੈ, ਸਿਰਫ 150 ਰੁਪਏ ਦੇ ਵਿੱਚ ਤੁਸੀਂ ਇੱਥੋਂ ਲੈ ਸਕਦੇ ਹੋ। ਲਓ ਜੀ, ਬਾਕੀ ਇਸ ਤਰ੍ਹਾਂ ਦੇ ਤੁਹਾਨੂੰ ਆਹ ਟੌਪ ਹਨਾ, ਇਹ ਵੀ ਇੱਥੋਂ ਜਿਹੜੇ ਮਿਲ ਜਾਣਗੇ, ਦੇਖ ਸਕਦੇ ਹੋ। ਬਹੁਤ ਡਿਫਰੈਂਟ ਡਿਫਰੈਂਟ ਡਿਜ਼ਾਈਨਸ ਇੱਥੋਂ ਲੈ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦਾ ਬਹੁਤ ਕੱਪੜਾ ਹੁੰਦਾ ਇਹ ਸੇਲ ਦੇ ਵਿੱਚ, ਐਤਵਾਰ ਦੀ ਸੇਲ ਦੇ ਵਿੱਚ। ਆਹ ਲੌਂਗ ਕੁੜਤੇ ਆ ਗਏ, ਇਹ ਸਾਰੇ ਐਵੇਂ ਹੀ ਬਾਹਰ ਲਾਏ ਹੁੰਦੇ ਨੇ ਐਤਵਾਰ ਦੇ ਦਿਨ। ਲਓ ਜੀ, ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਜਾ ਕੇ।
ਅਰੇ 200 ਰੁਪਏ।
200-200 ਰੁਪਈਆਂ ਦੇ ਵਿੱਚ ਆ ਤੁਸੀਂ ਕੁੜਤੇ ਦੇਖ ਸਕਦੇ ਹੋ ਹਨਾ। ਲਓ ਜੀ,
ਨਾਲ ਨਹੀਂ ਚਾਹੀਦਾ ਕਲਰ,
ਦੇਖ ਸਕਦੇ ਹੋ, ਬਾਕੀ ਬਹੁਤ ਸਾਰੇ ਕਲਰ ਨੇ ਇੱਥੇ।
ਡਿਜ਼ਾਈਨ ਅਲੱਗ ਅਲੱਗ ਕਢਾਈ ਹੋਈ।
ਲਓ ਜੀ, ਦਿਖਾ ਦਿਓ, ਦਿਖਾ ਦਿਓ, ਕੋਈ ਨਹੀਂ। ਲਓ ਜੀ, ਇਸ ਤਰ੍ਹਾਂ ਦੇ ਕੁੜਤੇ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ ਸਿਰਫ 200-200 ਰੁਪਈਆਂ ਦੇ ਵਿੱਚ, ਆ ਕੇ ਤੁਸੀਂ ਲੈ ਸਕਦੇ ਹੋ ਐਤਵਾਰ ਦੇ ਦਿਨ, ਦੇਖ ਸਕਦੇ ਹੋ। ਤੇ ਆਹ ਵੀ
ਕੈਪਰੀ ਸੂਟ ਵੀ 200 ਰੁਪਏ।
ਲਓ ਜੀ, ਇਹ ਕੈਪਰੀ ਸੂਟ, ਇਹ ਵੀ 200-200 ਰੁਪਈਆਂ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਦਾ ਕੱਪੜਾ ਜਿਹੜਾ ਹੁੰਦਾ ਮਾਰਕੀਟ ਦੇ ਵਿੱਚ, ਦੇਖ ਸਕਦੇ ਹੋ। ਆਹ ਕੁਛ ਛੋਟੇ ਬੱਚਿਆਂ ਵਾਲੇ ਆ ਗਏ ਕੱਪੜੇ ਹਨਾ। ਲਓ ਜੀ, ਆਹ ਵੀ ਛੋਟੇ ਬੱਚਿਆਂ ਵਾਲੇ ਤੁਸੀਂ ਦੇਖ ਸਕਦੇ ਹੋ, ਲੋਅਰਾਂ ਆ ਗਈਆਂ ਜਿਵੇਂ। ਆਹ ਦੇਖੋ ਚੱਪਲਾਂ ਆ ਗਈਆਂ ਹਨਾ। ਲਓ ਜੀ, ਦੇਖ ਸਕਦੇ ਹੋ, ਇਹ ਵੀ ਸਾਰਾ ਸੇਲ ਦੇ ਵਿੱਚ ਹੁੰਦਾ। ਆਹ ਸਲੀਪਰ ਆ ਗਏ ਜਿਵੇਂ, ਦੇਖ ਸਕਦੇ ਹੋ ਤੁਸੀਂ। ਐਵੇਂ ਦੀਆਂ ਪੰਜਾਬੀ ਜੁੱਤੀਆਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਨਾ ਮਾਰਕੀਟ ਦੇ ਵਿੱਚੋਂ। ਤੇ ਅੱਗੇ ਚੱਲਦੇ ਹਾਂ, ਆਹ ਕੁਛ ਪਲਾਸਟਿਕ ਦਾ ਸਮਾਨ ਹੁੰਦਾ ਜਿਹੜਾ, ਇਹ ਵੀ ਚੀਜ਼ਾਂ ਹੁੰਦੀਆਂ ਨੇ ਇੱਥੇ ਸੇਲ ਦੇ ਵਿੱਚ। ਬੋਟਲਸ ਹੋ ਗਈਆਂ ਜਿਵੇਂ, ਦੇਖ ਸਕਦੇ ਹੋ। ਲਓ, ਸਾਰਾ ਸਮਾਨ ਐਵੇਂ ਦਾ ਜਿਹੜਾ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ, ਇਹ ਸੇਲ ਦੇ ਵਿੱਚੋਂ ਮਿਲ ਜਾਂਦਾ। ਤੇ ਆਹ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ, ਬਹੁਤ ਦੁਕਾਨਾਂ ਨੇ ਜੁੱਤੀ ਵਾਲੀਆਂ। ਲਓ, ਆਹ ਸਾਰੀਆਂ ਪੰਜਾਬੀ ਜੁੱਤੀ ਵਾਲੀਆਂ ਦੁਕਾਨਾਂ ਹਨਾ, ਦੇਖ ਸਕਦੇ ਹੋ। ਲਓ ਜੀ, ਆਹ ਪਰਸ ਆ ਗਏ ਜਿਵੇਂ, ਆਹ ਪਰਸ ਸਾਰੇ ਸੇਲ ਦੇ ਵਿੱਚ ਤੁਹਾਨੂੰ ਮਿਲ ਜਾਣਗੇ 2-200, 3-300 ਰੁਪਈਆਂ ਦੇ ਵਿੱਚ। ਲਓ ਜੀ, ਆਹ ਕੁਛ ਪਲਾਸਟਿਕ ਦਾ ਸਮਾਨ ਆ ਗਿਆ। ਲਓ ਜੀ, ਆਹ ਟਾਵਲ ਆ ਗਏ ਜਿਵੇਂ, ਆਹ ਟਾਵਲ ਵੀ ਸਾਰੇ ਸੇਲ ਦੇ ਵਿੱਚ ਮਿਲਣਗੇ ਤੁਹਾਨੂੰ। ਬਹੁਤ ਭਾਰੀ ਸੇਲ ਹੁੰਦੀ ਹੈ ਇਹ ਐਤਵਾਰ ਦੇ ਦਿਨ ਜਿਹੜੀ ਹੁੰਦੀ ਆ। ਆਹ ਕੁਛ ਜੁੱਤੀਆਂ ਦੇਖ ਸਕਦੇ ਹੋ। ਲਓ ਜੀ, ਇਹ ਪੰਜਾਬੀ ਜੁੱਤੀਆਂ ਵੀ ਤੁਹਾਨੂੰ ਸੇਲ ਦੇ ਵਿੱਚੋਂ ਜਿਹੜੀਆਂ ਮਿਲ ਜਾਂਦੀਆਂ ਨੇ।
ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਮਾਰਕੀਟ ਜਾ ਕੇ ਆਪਾਂ। ਬਾਕੀ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਇਕੱਠ ਰਹਿੰਦਾ ਮਾਰਕੀਟ ਦੇ ਵਿੱਚ। ਐਤਵਾਰ ਦੇ ਦਿਨ ਬਹੁਤ ਰਸ਼ ਹੁੰਦਾ ਬਾਜ਼ਾਰ ਦੇ ਵਿੱਚ। ਇਹ ਦੋਨੋਂ ਸਾਈਡ ਦੁਕਾਨਾਂ ਲੱਗਦੀਆਂ ਨੇ, ਜਿਵੇਂ ਆਪਾਂ ਦੋਨੋਂ ਸਾਈਡ ਤੁਹਾਨੂੰ ਦੁਕਾਨਾਂ ਦਿਖਾਈਆਂ ਨੇ। ਬਾਕੀ ਆਮ ਦਿਨਾਂ ਦੇ ਵਿੱਚ ਜਿਵੇਂ ਆਹ ਦੁਕਾਨਾਂ ਨੇ ਹਨਾ, ਇਸ ਤਰ੍ਹਾਂ ਹੁੰਦੀ ਆ। ਨਾਰਮਲ ਡੇਜ਼ ਦੀ ਵੀ ਆਪਾਂ ਵੀਡੀਓ ਬਣਾਈ ਹੋਈ ਹੈ ਅਦਾਲਤ ਬਾਜ਼ਾਰ ਦੀ, ਉਹ ਵੀ ਤੁਸੀਂ ਦੇਖ ਸਕਦੇ ਹੋ ਆਪਣੇ ਚੈਨਲ ਤੇ ਜਿਹੜੀ ਹੈਗੀ ਆ। ਤੇ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਜਿਹੜੀ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਿਹੜੇ ਕਿਹੜੇ ਸ਼ਹਿਰ ਤੋਂ। ਲਓ ਜੀ, ਆਹ ਇੱਥੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਸੂਟ। ਲਓ ਜੀ, ਐਵੇਂ ਇਹ ਸਾਰੀ ਸੇਲ ਜਿਹੜੀ ਲੱਗਦੀ ਹੈ, ਦੇਖ ਸਕਦੇ ਹੋ। ਤਕਰੀਬਨ ਸਾਰੀ ਆਪਾਂ ਤੁਹਾਨੂੰ ਦਿਖਾਤੀ ਹੈ। ਇੱਥੇ ਸੂਟ ਦੇਖ ਸਕਦੇ ਹੋ। ਲਓ ਜੀ, ਐਵੇਂ ਸਾਰਾ ਕੱਪੜਾ ਇੱਥੇ ਬਾਹਰ ਲਾਇਆ ਹੁੰਦਾ ਮਾਰਕੀਟ ਦੇ ਵਿੱਚ ਐਤਵਾਰ ਦੇ ਦਿਨ। ਲਓ ਜੀ, ਇੱਥੋਂ ਹੀ ਆਪਾਂ ਵੀਡੀਓ ਜਿਹੜੀ ਸ਼ੁਰੂ ਕੀਤੀ ਸੀ ਸਾਹਮਣੇ ਤੋਂ। ਆਹ 100-100 ਰੁਪਈਆਂ ਦੇ ਵਿੱਚ, 150-150 ਦੇ ਵਿੱਚ ਇੱਥੇ ਟੌਪ ਨੇ ਕੁਛ। ਲਓ ਦੇਖ ਸਕਦੇ ਹੋ। ਲਓ ਜੀ,
300 ਦੇ ਦੋ, 300 ਦੇ ਦੋ,
300 ਦੇ ਦੋ, 300 ਦੇ ਦੋ ਬਾਈ।
300 ਦੇ ਦੋ ਜੀ।
ਲਓ ਜੀ, 300 ਦੇ ਦੋ ਮਿਲ ਜਾਣਗੇ ਤੁਹਾਨੂੰ ਇੱਥੋਂ। ਆ ਐਵੇਂ ਟੌਪ ਲੈ ਸਕਦੇ ਹੋ ਤੁਸੀਂ, ਬਹੁਤ ਸਾਰੇ ਕਲਰ ਨੇ।
ਬ੍ਰਾਂਡਡ ਟੌਪ।
ਲਓ ਜੀ,
300 ਦੇ ਦੋ, 300 ਦੇ ਦੋ ਲਾਤੀ, 300 ਰੁਪਏ ਦੇ ਦੋ।
ਲਓ ਜੀ, ਇਹ ਸਾਰੀ ਆਪਾਂ ਸੇਲ ਦਿਖਾਤੀ ਅਦਾਲਤ ਮਾਰਕੀਟ ਦੇ ਵਿੱਚ ਜਿਹੜੀ ਲੱਗਦੀ ਹੈ। ਆਹ ਸਾਰੀ ਮਾਰਕੀਟ ਹੈ ਅਦਾਲਤ ਮਾਰਕੀਟ। ਲਓ ਜੀ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਪਟਿਆਲੇ ਸ਼ਹਿਰ ਦੀ ਅਦਾਲਤ ਬਾਜ਼ਾਰ ਦੀ ਸੇਲ, ਜੋ ਕਿ ਹਰੇਕ ਐਤਵਾਰ ਨੂੰ ਲੱਗਦੀ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।